ਸਤਿ ਸ਼੍ਰੀ ਅਕਾਲ, Prime Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸੈਂਕੜੇ ਪੰਜਾਬੀ ਟਰੱਕ ਡਰਾਈਵਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਗ੍ਰਿਫਤਾਰ ਕੀਤਾ ਗਿਆ ਹੈਗਾ। Indiana ਤੋਂ ਇਹ ਡਰਾਈਵਰ ਹੈਗੇ ਨੇ, ਹੋਰ ਵੀ ਕਈ ਸਟੇਟਾਂ ਦੇ ਡਰਾਈਵਰ ਹੈਗੇ ਨੇ। ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ, ਖਬਰ ਤੇ ਸਾਂਝ ਪਾਉਣਗੇ। ਚੁਗਾਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜਿਸ ਤਰੀਕੇ ਦੇ ਨਾਲ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇਮੀਗ੍ਰੈਂਟ ਦੇ ਉੱਪਰ ਸਖਤੀ ਹੈ, ਉਹ ਤੇ ਆਪਾਂ ਲਗਾਤਾਰ ਚਰਚਾ ਕਰ ਹੀ ਰਹੇ ਹੈਗੇ ਆ। ਹੁਣ ਇਹ ਜਿਹੜੀ ਖਬਰ ਆਈ ਹੈ ਕਿ ਦੋ ਸੌ ਤੇਈ ਦੇ ਕਰੀਬ ਨੇ ਡਰਾਈਵਰ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਆ ਬਿਲਕੁਲ ਚੰਦ ਸਾਹਿਬ, ਇਹ ਖਬਰ ਜਿਹੜੀ ਹੈ Indiana ਤੋਂ ਆ ਰਹੀ ਹੈ। Indiana ਉਹ ਸੂਬਾ ਆ ਜਿਹੜਾ ਕਹਿ ਲਓ ਕਿ ਕੰਜ਼ਰਵੇਟਿਵ ਜਿਹੜੇ ਰਿਪਬਲਿਕਨ ਸਟੇਟ ਹੈ ਤੇ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਛਾਪੇਮਾਰੀ ਚੱਲਦੀ ਪਈ ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਆ ਕਿ ਕੁਝ ਦਿਨ ਪਹਿਲਾਂ ਹੀ ਹਜੇ ਜਿਹੜਾ ਇਮੀਗ੍ਰੇਸ਼ਨ ਨੇ ਅਨਾਉਂਸ ਕੀਤਾ ਸੀਗਾ ਕਿ ਜਿਹੜਾ Indiana ਸੂਬਾ ਆ, ਉੱਥੇ ਦੀ ਪੁਲਿਸ, ਉੱਥੇ ਦੇ ਹਾਈਵੇ ਟਰੂਪਰ, ਉੱਥੇ ਦੇ ਜਿੰਨੇ ਵੀ ਲੋਕਲ ਲਾ ਇਨਫੋਰਸਮੈਂਟ ਨੇ, ਉਹ ਆਈਸ ਵਾਲਿਆਂ ਦੀ ਹਰ ਹਾਲਤ ਵਿੱਚ ਪੂਰੀ ਪੂਰੀ ਜਿਹੜੀ ਮਦਦ ਕਰਨਗੇ। ਗਵਰਨਰ ਨੇ ਵੀ ਇਹ ਗੱਲ ਕਹੀ ਸੀ। ਖਬਰ ਇਹ ਆ ਰਹੀ ਹੈ ਕਿ ਦੋ ਸੌ ਤੇਈ ਦੇ ਕਰੀਬ ਜਿਹੜੇ ਆ ਉਹ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਸੌ ਤੇ ਛਿਆਲੀ ਜਿਹੜੇ ਆ ਉਹ ਟਰੱਕ ਡਰਾਈਵਰ ਜਿਹੜੇ ਆ ਉਹ ਦੱਸੇ ਜਾ ਰਹੇ ਆ। ਗੈਰ ਕਾਨੂੰਨੀ ਪ੍ਰਵਾਸੀਆਂ ਤੇ ਟਰੱਕ ਡਰਾਈਵਰਾਂ ਵਿਰੁੱਧ ਜਿਹੜੀ ਆ ਚੱਲ ਰਹੀ ਮੁਹਿੰਮ ਤੇ ਕਾਰਵਾਈ ਕਰਦਿਆਂ Indiana ਸੂਬੇ ਦੀਆਂ ਸੜਕਾਂ ਤੋਂ ਇੱਕ ਸੌ ਛਿਆਲੀ ਡਰਾਈਵਰਾਂ ਸਮੇਤ ਦੋ ਸੌ ਤੇਈ ਪ੍ਰਵਾਸੀਆਂ ਨੂੰ ਜਿਹੜਾ ਕਾਬੂ ਕਰਨ ਦਾ ਦਾਅਵਾ ਕਰਦੇ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਜਿਹਦੇ ਸਟੇਟ ਨਾਲ ਤਾਲਮੇਲ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਗ੍ਰਹਿ ਸੁਰੱਖਿਆ ਵਿਭਾਗ ਦੇ ਜਿਹੜੇ ਮੰਤਰੀ ਹੈਗੇ ਆ ਨੋਇਮ ਕ੍ਰਿਸਟੀ ਨੋਇਮ ਜਿਹੜੇ, ਉਹਨਾਂ ਨੇ ਖੁਦ ਜਿਹੜਾ ਮੀਡੀਆ ਦੇ ਰੂਬਰੂ ਆਣ ਕੇ ਇਹ ਜਾਣਕਾਰੀ ਜਿਹੜੀ ਹੈ ਉਹ ਮੀਡੀਆ ਨੂੰ ਸਾਂਝੀ ਕੀਤੀ ਹੈ। ਗ੍ਰਿਫਤਾਰ ਕੀਤੇ ਗਏ ਜਿਹੜੇ ਡਰਾਈਵਰ ਹੈਗੇ ਆ, ਕਮਰਸ਼ੀਅਲ ਡਰਾਈਵਰ ਜਿਹੜੇ ਸੀ ਡੀ ਐਲ ਹੈਗੇ ਆ, ਉਹਨਾਂ ਦੇ ਵਿੱਚ ਵੱਡੀ ਗਿਣਤੀ ਜਿਹੜੀ ਆ ਕੈਲੀਫੋਰਨੀਆ, ਨਿਊਯਾਰਕ ਤੇ ਇਲੀਨੋਇਸ ਸੂਬੇ ਨਾਲ ਸੰਬੰਧ ਰੱਖਣ ਵਾਲੇ ਡਰਾਈਵਰਾਂ ਦੀ ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਕਿ ਇਹਦੇ ਵਿੱਚ ਉਹ ਵੀ ਲੋਕ ਨੇ ਜਿਹੜੇ ਪ੍ਰਵਾਸੀ ਲੋਕ ਨੇ, ਚਾਹੇ ਉਹ ਛੋਟੀਆਂ ਵੈਨਾਂ ਚਲਾਉਂਦੇ ਆ, ਚਾਹੇ ਬਾਕਸ ਟਰੱਕ ਚਲਾਉਂਦੇ ਆ, ਚਾਹੇ ਉਹ ਕੋਈ ਵੀ ਕਮਰਸ਼ੀਅਲ ਵਹੀਕਲ ਚਲਾਉਂਦੇ ਆ ਜਿਹੜੇ ਕੋਈ ਵੀ ਆਵਾਜਾਈ ਵਾਸਤੇ, ਢੋਆ ਢੁਆਈ ਵਾਸਤੇ ਵਰਤੇ ਜਾਂਦੇ ਆ। ਇਹਨਾਂ ਵਿੱਚ ਪੰਜਾਬੀਆਂ ਦੀ ਵੀ ਗਿਣਤੀ ਹੈਗੀ ਆ, ਮੈਕਸੀਕਨ ਵੀ ਆ ਤੇ ਹੋਰ ਮੂਲ ਦੇ ਪ੍ਰਵਾਸੀ ਵੀ ਹੈਗੇ ਆ। ਨਾਲ ਦੀ ਨਾਲ ਕਹਿੰਦੇ ਆ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆ ਆ ਜਿਹੜੀ ਖਬਰ ਜਿਹੜੀ ਸੁਣਨ ਵਾਲੀ ਹੈ ਕਿ ਇਹ ਜਿਹੜੇ ਕ੍ਰਿਸਟੀ ਨਿਓਮ ਹੈਗੇ ਆ, ਇਹ ਕਹਿ ਲਓ ਕਿ ਹਰ ਵਾਰੀ ਜਿਹੜਾ ਇਹ ਤਾਨਾ ਦਿੰਦੇ ਹੈਗੇ ਆ ਉਹਨਾਂ ਸਟੇਟਾਂ ਨੂੰ ਜਿਹੜੀਆਂ ਡੈਮੋਕ੍ਰੇਟ ਸਟੇਟਾਂ ਆ, ਤੇ ਇਸ ਵਾਰ ਵੀ ਇਹਨਾਂ ਨੇ ਤੰਜ ਕੱਸਿਆ।
ਜੀ ਹੂੰ
ਕਹਿੰਦੇ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪਨਾਹ ਦੇਣ ਵਾਲੇ ਰਾਜਾਂ ਵਿੱਚ, ਜਿਨ੍ਹਾਂ ਵਿੱਚ ਕਮਰਸ਼ੀਅਲ ਲਾਇਸੈਂਸ ਜਿਹੜੇ ਆ ਹਾਸਲ ਕਰਨੇ ਜਿਹੜੇ ਉਹ ਸੌਖੇ ਹੋ ਜਾਂਦੇ ਆ, ਇਹ ਹੁਣ ਸਭ ਜਿਹੜਾ ਆ ਅਸੀਂ ਬੰਦ ਕੀਤਾ ਆ। ਤੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਆਪਰੇਸ਼ਨ ਮਿਡਵੇ ਬਲਿਟਸ ਜਿਹੜਾ ਸ਼ਿਕਾਗੋ ਵਿੱਚ ਵੀ ਚੱਲਿਆ ਸੀਗਾ, ਕਹਿੰਦੇ ਅਸੀਂ ਸ਼ਲਾਘਾ ਕਰਦੇ ਹਾਂ। ਤੇ ਕ੍ਰਿਸਟੀ ਨੋਇਮ ਨੇ ਅੱਗੇ ਕਿਹਾ ਕਿ ਆਈਸ ਦੇ ਬਹਾਦਰ ਅਫਸਰ ਜਿਹੜੇ ਆ, ਉਹ ਦਿਨ ਰਾਤ ਕਿਹੜੇ ਅਣਥੱਕ ਜਿਹੜੇ ਮਿਹਨਤ ਕਰਕੇ ਤੇ ਜਿਹੜੇ ਅਪਰਾਧਿਕ ਕਿਸਮ ਦੇ ਲੋਕ ਹੈ, ਉਹਨਾਂ ਨੂੰ ਗ੍ਰਿਫਤਾਰ ਕਰਦਿਆਂ ਇਹ ਰਿਕਾਰਡ ਬਣਾ ਰਹੇ ਆ।
ਹਾਂ, ਇੱਕ ਪਾਸੇ ਤਾਂ ਦੇਖੋ ਇਹ ਰਿਕਾਰਡ ਦੀ ਗੱਲ ਕਰ ਰਹੇ ਨੇ, ਦੂਜੇ ਪਾਸੇ ਆਪਾਂ ਬੀਤੇ ਦਿਨਾਂ ਦੇ ਵਿੱਚ ਖਬਰ ਸਾਂਝੀ ਕੀਤੀ ਸੀ ਕਿ ਟਰੰਪ ਸਾਹਿਬ ਕਹਿੰਦੇ ਆ ਜਿਹੜੇ ਤਿੰਨ ਹਜ਼ਾਰ ਦਾ ਟੀਚਾ ਦਿੱਤਾ ਹੈ ਤੁਹਾਨੂੰ ਫੜਨ ਦੇ ਲਈ, ਤੁਸੀਂ ਉੱਤੇ ਕਾਰਵਾਈ ਨਹੀਂ ਕਰ ਰਹੇ, ਉਹਦਾ ਕਰਕੇ ਤਬਦੀਲੀਆਂ ਵੀ ਕੀਤੀਆਂ ਸੀ ਪਿਛਲੇ ਦਿਨਾਂ 'ਚ।
ਆ ਬਿਲਕੁਲ ਚੰਦ ਸਾਹਿਬ, ਦੇਖੋ ਇਹ ਜਿਹੜੀਆਂ ਖਬਰਾਂ ਦੇ ਕੇ ਤੇ ਅਸਲ ਵਿੱਚ ਇਹਦਾ ਕਾਰਨ ਕੀ ਹੈ? ਜਿਹੜੇ ਇਮੀਗ੍ਰੇਸ਼ਨ ਵਿਭਾਗ ਹੈ, ਤੁਹਾਨੂੰ ਲੱਗਦਾ ਹੈ ਕਿ ਸੌ ਸੌ ਡੇਢ ਡੇਢ ਸੌ ਬੰਦਾ ਜਿਹੜਾ ਫੜਦੇ ਆ, ਉਹਦੀ ਕੋਈ ਜਾਣਕਾਰੀ ਦੇਣੀ ਜ਼ਰੂਰੀ ਹੈ? ਇਹ ਇੱਕ ਹਊਆ ਪੈਦਾ ਕਰਨ ਵਾਲੀ ਗੱਲ ਹੈ। ਜੇ ਮੰਨ ਲਓ ਵੀ ਕਿਸੇ ਬੰਦੇ ਨੇ ਕੋਈ ਹਜ਼ਾਰ ਬੰਦਾ ਤੁਹਾਡੀ ਸਟੇਟ 'ਚੋਂ ਲੰਘ ਰਿਹਾ ਹਰ ਘੰਟੇ ਦਾ, ਜਾਂ ਇਸ ਤੋਂ ਵੀ ਜ਼ਿਆਦਾ ਹੋ ਸਕਦਾ ਹੈ, ਕਿੰਨੇ ਲੱਖਾਂ ਲੋਕ ਰੋਜ਼, ਕਿਉਂਕਿ Indiana ਇੱਕ ਇਹੋ ਜਿਹੀ ਸਟੇਟ ਹੈ ਜਿਹੜੀ ਕਹਿ ਲਓ ਕਿ ਮਿਡ ਵੈਸਟ ਦੇ ਵਿੱਚ ਪੈਂਦੀ ਹੈ, ਜਿੱਥੋਂ ਬਹੁਤ ਹਾਈਵੇ ਜਿਹੜੇ ਆ ਵੱਖ-ਵੱਖ ਰੂਟਾਂ ਤੋਂ ਨਿਕਲਦੇ ਆ, ਵੱਖ-ਵੱਖ ਸਟੇਟਾਂ ਨੂੰ ਜਾਂਦੇ ਆ।
ਜੀ।
ਜੇ ਕਿਸੇ ਨੇ ਨਿਊਯਾਰਕ ਜਾਣਾ ਆ, ਮਿਸ਼ੀਗਨ ਜਾਣਾ ਆ, ਕਿਸੇ ਨੇ ਹੋਰ ਸੂਬਿਆਂ ਵੱਲ ਜਾਣਾ ਹੈ, ਕੈਲੀਫੋਰਨੀਆ ਵੱਲ ਆਉਣਾ ਆ, ਤਾਂ ਵੱਖ-ਵੱਖ ਜਿਹੜੇ ਹਾਈਵੇ ਗੁਜ਼ਰਦੇ ਆ, ਬਹੁਤ ਵੱਡੇ ਪੱਧਰ 'ਤੇ ਉੱਥੋਂ ਲੋਕ ਲੰਘ ਕੇ ਜਾਂਦੇ ਆ ਜਿਹੜੇ ਕ੍ਰੋਸ ਕਰਦੇ ਆ ਇਸ ਸਟੇਟ ਨੂੰ। ਹੁਣ ਜੇ ਮੰਨ ਲਓ ਉੱਥੋਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਲੰਘਣ ਵਾਲੇ ਲੋਕਾਂ ਵਿੱਚੋਂ ਤੁਸੀਂ ਸੌ ਡੇਢ ਸੌ ਫੜ ਕੇ ਤੇ ਉਸ ਨੂੰ ਤੁਸੀਂ ਇੰਨਾ ਮੀਡੀਆ ਵਿੱਚ ਉਛਾਲਦੇ ਪਏ ਆ। ਫਾਕਸ ਜਿਹੜਾ ਫਾਕਸ ਨਿਊਜ਼ ਆ, ਉਹ ਤਾਂ ਦਸ ਬੰਦੇ ਵੀ ਫੜੇ ਜਾਂਦੇ ਆ ਤੇ ਕਹਿੰਦੇ ਲਓ ਜੀ ਇਮੀਗ੍ਰੇਸ਼ਨ ਵਾਲਿਆਂ ਨੇ ਕਰਤਾ ਇਲੀਗਲ ਲੋਕਾਂ ਦਾ ਸਫਾਇਆ। ਤੇ ਪਰ ਗੱਲ ਹੁਣ ਤੁਸੀਂ ਦੇਖੋ,
ਨਹੀਂ, ਇਹਦੇ ਵਿੱਚ ਇੱਕ ਮੇਰਾ ਛੋਟਾ ਜਿਹਾ ਸਵਾਲ ਹੀ ਲੈ ਲਿਓ। ਦੇਖੋ, ਨੋ ਡਾਊਟ ਕਿ ਮੀਡੀਆ ਵੱਡੀ ਪੱਧਰ ਤੇ ਜਿਹੜਾ ਇਮੀਗ੍ਰੈਂਟ ਦਾ ਏਜੰਡਾ ਸੀਗਾ ਟਰੰਪ ਸਾਹਿਬ ਦਾ, ਉਸ ਨੂੰ ਲੈ ਕੇ ਚੱਲੇ ਹੋਏ ਨੇ ਕਿ ਉਹ ਆਪਣੇ ਲੋਕਾਂ ਦੀ ਗੱਲ ਕਰਦੇ ਨੇ, ਨੌਕਰੀਆਂ ਪੈਦਾ ਕਰਨ ਦੀ ਗੱਲ ਕਰਦੇ ਨੇ, ਉਸ ਨੂੰ ਵਧਾ ਚੜ੍ਹਾ ਕੇ ਦੱਸ ਰਹੇ ਹੈਗੇ ਨੇ। ਪਰ ਇੱਕ ਚੀਜ਼ ਇਹਦੇ ਵਿੱਚ ਆਪਾਂ ਨਾ ਭੁੱਲੀਏ ਕਿ ਜਿਹੜੇ ਸਾਡੇ ਵੀਰ ਨੌਨ ਡੋਮੋਸਾਈਲ ਦੇ ਵਿੱਚ ਨੇ, ਜਿਹੜੇ ਸਾਡੇ ਵੀਰ ਆਈਸ ਦੇ ਅੜਿੱਕੇ ਦੇ ਵਿੱਚ ਆ ਜਾਂਦੇ ਨੇ ਕਿਸੇ ਨਾ ਕਿਸੇ ਕਾਰਨ ਕਰਕੇ, ਤਾਂ ਉਹ ਡਿਪੋਰਟ ਵੀ ਕੀਤੇ ਜਾ ਰਹੇ ਨੇ। ਇਹਦੇ ਤੋਂ ਮੁੰਕਰ ਨਹੀਂ ਹੋਇਆ ਜਾ ਸਕਦਾ ਚੁਗਾਵਾ ਸਾਹਿਬ।
ਨਹੀਂ ਬਿਲਕੁਲ ਇਹ ਗੱਲ ਸਹੀ ਹੈ ਕਿ ਦੇਖੋ ਜਿਹੜਾ ਕੋਈ ਵਿਚਾਰਾ ਕਾਬੂ ਆ ਜਾਂਦਾ ਆ, ਇਹ ਉੱਤੇ ਕਾਰਵਾਈ ਕਰਦੇ, ਕਿਉਂਕਿ ਇਹਨਾਂ ਨੇ ਆਪਣੀ ਗਿਣਤੀ ਪੂਰੀ ਕਰਨੀ ਹੈ। ਅਸੀਂ ਬਾਰ-ਬਾਰ ਇਹ ਕਹਿੰਦੇ ਆ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਜੇ ਤੁਹਾਨੂੰ ਕੋਈ ਲੱਗਦਾ ਆ ਕਿ ਤੁਹਾਡੀ ਹਿਸਟਰੀ ਵਿੱਚ ਕੋਈ ਵੀ ਮਾੜਾ ਮੋਟਾ ਕ੍ਰਾਈਮ ਹੋਇਆ ਜਾਂ ਕੋਈ ਇਹੋ ਜਿਹੀ ਕੋਈ ਕਾਰਵਾਈ ਹੋਈ ਹੈ, ਤੇ ਤੁਸੀਂ ਕੋਸ਼ਿਸ਼ ਕਰੋ ਕਿ ਨਾ ਜਾਓ, ਟਰੱਕ ਨਾ ਚਲਾਓ ਜੇ ਤੁਹਾਡਾ ਕੇਸ ਨਹੀਂ ਪਾਸ ਹੋਇਆ।
ਹੂੰ ਜੀ।
ਈਵਨ ਕਿ ਜੇ ਤੁਹਾਡੇ ਕੋਲ ਗ੍ਰੀਨ ਕਾਰਡ ਵੀ ਹੈਗਾ, ਤੁਹਾਨੂੰ ਲੱਗਦਾ ਆ ਕਿ ਤੁਹਾਡੇ ਕੋਈ ਕ੍ਰਿਮੀਨਲ ਹਿਸਟਰੀ ਹੈਗੀ ਹੈ, ਕੋਈ ਡੀ ਯੂ ਆਈ ਰਹੀ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਫੈਲਨੀ ਵੀ ਤੁਹਾਡੇ ਉੱਤੇ ਲੱਗੀ ਰਹੀ ਹੈ, ਤੇ ਤੁਸੀਂ ਨਾ ਟਰੱਕ ਚਲਾਓ, ਤੁਸੀਂ ਕੋਈ ਲੋਕਲ ਕੰਮ ਕਰ ਲਓ, ਉਹ ਤੁਹਾਡੇ ਵਾਸਤੇ ਬੈਟਰ ਹੋਊਗਾ। ਕਿਉਂਕਿ ਜਦੋਂ ਤੁਹਾਨੂੰ ਇਹਨਾਂ ਨੇ ਅਰੈਸਟ ਕਰ ਲਿਆ, ਫਿਰ ਅਗਲੀ ਕਾਰਵਾਈ ਸਿੱਧੀ ਸਿੱਧੀ ਹੈ ਕਿ ਤੁਹਾਨੂੰ ਇਹਨਾਂ ਨੇ ਡਿਪੋਰਟ ਕਰ ਦੇਣਾ। ਮੈਂ ਇੱਕ ਜ਼ਿਕਰ ਜ਼ਰੂਰ ਕਰਾਂਗਾ ਕਿ ਜਿਹੜਾ ਇਹਨਾਂ ਨੇ ਕਿਹਾ ਆ ਕਿ ਜਿਹੜੇ ਪ੍ਰਵਾਸੀ ਜਿਹੜੇ ਗ੍ਰਿਫਤਾਰ ਕਰ ਰਹੇ ਤਾਂ ਵੱਡਾ ਰਿਕਾਰਡ ਆ, ਕੋਈ ਵੱਡਾ ਰਿਕਾਰਡ ਨਹੀਂ ਹੈਗਾ।
ਹੂੰ
ਜੇ ਇਹਨਾਂ ਕੋਲ ਤਿੰਨ ਤਿੰਨ ਹਜ਼ਾਰ ਦੀ ਗਿਣਤੀ ਤਾਂ ਪੂਰੇ ਅਮਰੀਕਾ 'ਚ ਪੂਰੀ ਨਹੀਂ ਹੋ ਰਹੀ, ਤੇ ਆਹ ਜਿਹੜੀਆਂ ਇੱਕਾ ਦੁੱਕਾ ਘਟਨਾਵਾਂ ਇਹਨਾਂ ਨੂੰ ਦੱਸ ਕੇ ਪਤਾ ਨਹੀਂ ਕਿਹੜੇ ਸ਼ੇਰ ਬਣੀ ਜਾਂਦੇ ਆ।
ਹੂੰ
ਮੈਨੂੰ ਤਾਂ ਇਹ ਲੱਗਦਾ ਆ ਕਿ ਸਿਆਸੀਕਰਨ ਜ਼ਿਆਦਾ ਹੋ ਰਿਹਾ, ਸਿਆਸਤ ਜ਼ਿਆਦਾ ਹੋ ਰਹੀ ਹੈ ਇਸ ਚੀਜ਼ ਦੇ ਉੱਤੇ, ਇਮੀਗ੍ਰੇਸ਼ਨ ਦੇ ਉੱਪਰ, ਤੇ ਲੋਕਾਂ ਨੂੰ ਡਰਾਇਆ ਜਾ ਰਿਹਾ। ਕਿ ਹੁਣ ਅਸੀਂ ਹਜੇ ਕੱਲ੍ਹ ਹੀ ਇੱਕ ਖਬਰ ਦੇਖਦੇ ਪਏ ਸੀਗੇ ਵੀ ਦੋ ਢਾਈ ਲੱਖ ਤੋਂ ਵੱਧ ਲੋਕ ਜਿਹੜੇ ਆ ਆਪਣੇ ਆਪ ਇਹ ਕੰਟਰੀ ਨੂੰ ਛੱਡ ਗਏ ਆ।
ਹੂੰ
ਹੁਣ ਇਹ ਕਹਿੰਦੇ ਆ ਕਿ ਸਾਡੇ ਡਰ ਤੋਂ ਛੱਡ ਗਏ ਆ, ਪਰ ਜਿਹੜੀ ਨਿਊਜ਼ ਇਹ ਕਹਿੰਦੀ ਹੈ ਕਿ ਉਹ ਤਾਂ ਛੱਡ ਗਏ ਆ ਕਿ ਉਹਨਾਂ ਲੋਕਾਂ ਨੇ ਇੱਥੇ ਇਨਵੈਸਟਮੈਂਟ ਕੀਤੀ ਸੀਗੀ, ਉਹ ਆਪਣਾ ਸਾਰਾ ਕੁਛ ਇੱਥੋਂ ਵੇਚ ਵੱਟ ਕੇ ਉਹ ਕਿਸੇ ਹੋਰ ਕੰਟਰੀ ਵਿੱਚ ਚਲੇ ਗਏ ਆ।
ਜੀ ਜੀ ਇਹ ਸਰ ਇਹ ਉਹ ਲੋਕ ਨੇ ਜਿਹੜੇ ਸਰਦੇ ਪੁੱਜਦੇ ਨੇ, ਜਿਨ੍ਹਾਂ ਨੇ ਜਿਨ੍ਹਾਂ ਦੇ ਘਰ ਵੱਡੇ ਨੇ, ਉਹ ਲੋਕ ਮੂਵ ਹੋ ਗਏ ਨੇ। ਜਿਸ ਤਰੀਕੇ ਦੇ ਨਾਲ ਇੱਥੇ ਗੋਲੀਬਾਰੀ ਦੀਆਂ ਘਟਨਾਵਾਂ ਨੇ ਜਾਂ ਜਿਸ ਤਰੀਕੇ ਨਾਲ ਇਮੀਗ੍ਰੈਂਟ ਨੂੰ ਡਰਾਇਆ ਜਾ ਰਿਹਾ ਨੇ, ਪਰ ਤੁਹਾਡੇ ਮੇਰੇ ਵਰਗੇ ਜਾਂ ਸਾਡੇ ਆਮ ਜਿਹੇ ਲੋਕ ਜਿਹੜੇ ਨੇ, ਉਹਨਾਂ ਦਾ ਤਾਂ ਸਾਰਾ ਕਾਰੋਬਾਰ ਜਿਹੜਾ ਅਮਰੀਕਾ ਦੀ ਧਰਤੀ ਤੋਂ ਚੱਲਦਾ ਹੈ, ਚਾਹੇ ਕਿਸੇ ਨੇ ਡਾਲਰ ਭੇਜਣੇ ਨੇ, ਤਾਂ ਉਹ ਤਾਂ ਕਿੱਥੋਂ ਮੂਵ ਹੋਣੇ ਨੇ, ਉਹ ਤਾਂ ਵਿਚਾਰੇ ਡਰਦੇ ਫਿਰਦੇ ਨੇ।
ਬਿਲਕੁਲ, ਉਹ ਜਿਹੜੇ ਵੈਲਥੀ ਲੋਕ ਨੇ ਉਹ ਤੁਹਾਡੀ ਕੰਟਰੀ ਨੂੰ ਛੱਡ ਕੇ ਜਾਈ ਜਾ ਰਹੇ ਆ। ਤੁਸੀਂ ਉਹਦਾ ਆਪਣੇ ਹੀ ਛਾਤੀ ਥਾਪੜੀ ਜਾਂਦੇ ਆ ਕਿ ਪਤਾ ਨਹੀਂ ਅਸੀਂ ਕੀ ਕੱਦੂ 'ਚ ਤੀਰ ਮਾਰ ਲਿਆ। ਪਰ ਗੱਲ ਜੇ ਕਰੀਏ ਨਾ ਕਿ ਇਹ ਜਿਹੜੇ ਲੋਕ ਜਿਹੜੇ ਛੱਡ ਕੇ ਜਾ ਰਹੇ ਆ, ਤਾਂ ਛੱਡ ਕੇ ਜਾ ਰਹੇ ਆ ਕਿ ਤੁਹਾਡੀਆਂ ਨੀਤੀਆਂ ਗਲਤ ਨੇ।
ਹੂੰ
ਤੁਸੀਂ ਆ ਜਿਹੜਾ ਟੈਰਿਫ ਲਾ ਕੇ ਜਾਂ ਹੋਰ ਇਹੋ ਜਿਹੇ ਬਿਜ਼ਨਸ ਨੂੰ ਠੱਪ ਕਰਨ ਦੇ ਤੁਲੇ ਹੋਏ ਆ, ਇਮੀਗ੍ਰੇਸ਼ਨ ਦੇ ਉੱਤੇ ਐਡੀ ਸਖਤਾਈ ਕੀਤੀ ਆ, ਉਹ ਤਾਂ ਛੱਡ ਕੇ ਜਾ ਰਹੇ, ਲੇਬਰ ਨਹੀਂ ਮਿਲਦੀ ਪਈ, ਫਾਰਮਰ ਰੋਂਦੇ ਪਏ ਆ, ਤੁਹਾਡੇ ਜਿਹੜੇ ਜਿਹੜੇ ਕੰਸਟਰਕਸ਼ਨ ਜਿਹੜੀਆਂ ਸੰਸਥਾਵਾਂ ਨੇ ਉਹ ਰੋਂਦੀਆਂ ਪਈਆਂ, ਉਹਨਾਂ ਨੂੰ ਵਰਕਰ ਨਹੀਂ ਮਿਲਦੇ ਪਏ।
ਹੂੰ ਹੂੰ ਉਹ ਚਲੋ ਬਿਲਕੁਲ। ਬਾਕੀ ਥੋੜ੍ਹਾ ਜਿਹਾ ਮੈਂ ਕਹਿੰਦਾ ਸੀ ਵੀ ਇਸ ਖਬਰ ਦੇ ਇਰਦ ਗਿਰਦ ਹੀ ਆਪਣੇ ਦਰਸ਼ਕਾਂ ਦੇ ਨਾਲ ਆਪਾਂ ਰਹੀਏ, ਕਿਉਂਕਿ ਇਹ ਜਿਹੜੀ ਖਬਰ ਹੈ ਦੋ ਸੌ ਤੇਈ ਦੇ ਰਿਲੇਟਡ, ਇਹਦੇ ਨਾਲ ਸਹਿਮ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਦਿਖਾ ਕੇ।
ਹਾਂ ਬਿਲਕੁਲ, ਇਹ ਚੀਜ਼ਾਂ ਫਲੈਸ਼ ਕੀਤੀਆਂ ਜਾ ਰਹੀਆਂ ਕਿ ਦੇਖੋ ਜੀ ਅਸੀਂ ਇੰਨੇ ਬੰਦੇ ਫੜ ਲਏ ਆ। ਹੁਣ ਜੇ ਤੁਸੀਂ ਹੁਣੇ ਕਿਸੇ ਨੂੰ Indiana ਵਿੱਚ ਫੋਨ ਕਰੋ, ਕੋਈ ਟਰੱਕ ਡਰਾਈਵਰ ਨੂੰ ਫੋਨ ਕਰਕੇ ਪੁੱਛ ਲਓ ਭਾਜੀ ਕਿੱਦਾਂ ਇੱਥੇ ਤੇ ਕੀ ਮਾਹੌਲ ਹੈ, ਕਹਿੰਦਾ ਭਾਜੀ ਇੱਥੇ ਤਾਂ ਕੋਈ ਗੱਲਬਾਤ ਨਹੀਂ, ਸਾਰਾ ਕੁਝ ਠੀਕ ਠਾਕ ਹੈ।
ਹੂੰ
ਸੋ ਠੀਕ ਹੈ, ਜੇ ਕੋਈ ਕਿਸੇ ਦਾ ਅਪਰਾਧਿਕ ਪਿਛੋਟ ਪਿਛੋਕੜ ਹੈ ਬਾਈ, ਉਹ ਫੜਿਆ ਜਾਊਗਾ, ਉਹਨੂੰ ਵੀ ਡਿਪੋਰਟ ਵੀ ਹੋ ਸਕਦਾ। ਪਰ ਉਹਦੇ ਵਿੱਚ ਜਿਹੜੇ ਹੁਣ ਆਮ ਸਾਰੇ ਲੋਕ ਨੇ ਉਹਨਾਂ ਨੂੰ ਆਪਾਂ ਇੱਕ ਰੱਸੇ ਥੋੜ੍ਹੀ ਬੰਨ੍ਹ ਸਕਦੇ ਹਾਂ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਇਹ ਜਿਹੜਾ ਗਵਰਨਰ ਹੈਗਾ ਨਾ Indiana ਦਾ, ਮਾਈਕ ਬਰਾਊਨ, ਉਹਦਾ ਕਹਿਣਾ ਸੀਗਾ ਕਿ ਅਮਰੀਕਾ ਦੇ ਪੂਰਬੀ ਇਲਾਕਿਆਂ ਤੋਂ ਪੱਛਮ ਵੱਲ ਜਾਂਦਿਆਂ Indiana ਸੂਬੇ ਵਿੱਚੋਂ ਲੰਘਣਾ ਪੈਂਦਾ, ਪਰ ਇਸ ਆਵਾਜਾਈ ਨੂੰ ਸੁਰੱਖਿਅਤ ਬਣਾਉਣ ਅਤੇ ਜਿਹੜੇ ਜਿਹੜੀ ਇਹਦੀ ਸਾਰੀ ਸਿਹਰਾ ਹੈਗਾ ਆ ਉਹ ਸੂਬਾ ਅਤੇ ਫੈਡਰਲ ਸਰਕਾਰਾਂ ਦੋਵਾਂ ਦਾ ਇਹ ਬਣਦਾ ਹੈਗਾ, ਤੇ ਅਮਰੀਕਾ ਵਾਸੀਆਂ ਦੀ ਸੁਰੱਖਿਆ ਵਾਸਤੇ ਤੇ ਸਾਡੇ ਜਿਹੜੇ ਸ਼ਹਿਰੀ ਹੈ ਉਹਨਾਂ ਦੀ ਸੁਰੱਖਿਆ ਦੇ ਨਾਲ ਅਸੀਂ ਕੋਈ ਸਮਝੌਤਾ ਨਹੀਂ ਕਰ ਸਕਦੇ, ਅਤੇ ਸਟੇਟ ਪੁਲਿਸ ਹਰ ਸੰਭਵ ਜਿਹੜਾ ਉਹ ਆਈਸ ਵਾਲਿਆਂ ਨੂੰ ਸਹਿਯੋਗ ਕਰੂਗੀ।
ਹੂੰ ਜਿਸ ਤਰ੍ਹਾਂ ਕੈਲੀਫੋਰਨੀਆ ਨਹੀਂ ਕਰਦਾ।
ਨਾਲ ਹਾਂ, ਨਾਲ ਇਹ ਵੀ ਕਿਹਾ ਆ ਕਿ ਆਈਸ ਦੇ ਜਿਹੜੇ ਕਾਰਜਕਾਰੀ ਡਾਇਰੈਕਟਰ ਜਿਹੜੇ ਹੈਗੇ ਆ ਨਾ ਟੋਡ ਲਿਓਨਸ, ਕਹਿੰਦੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਗੈਰ ਕਾਨੂੰਨੀ ਡਰਾਈਵਰਾਂ ਨੂੰ ਸੜਕਾਂ 'ਤੇ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਇਹ ਰੁਝਾਨ ਰੋਕ ਕੇ Indiana ਜਾਂ ਕਹਿ ਲਓ ਕਿ ਇਲੀਨੋਇ ਦੇ ਲੋਕਾਂ ਦੀ ਜਿਹੜੀ ਹੈ ਉਹ ਅਸੀਂ ਮਦਦ ਕਰ ਰਹੇ ਹਾਂ। ਦੂਜੇ ਪਾਸੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਵੱਡੀ ਫੜੋ ਫੜੀ ਦੌਰਾਨ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਅਫਸਰਾਂ ਵੱਲੋਂ ਗੋਲੀਆਂ ਚਲਾਉਣ, ਅਥਰੂ ਗੈਸ ਸੁੱਟਣ ਦੇ ਵੀ ਦੋਸ਼ ਲੱਗਦੇ ਆ।
ਹੂੰ ਜੀ।
ਕਹਿੰਦੇ ਵੀ ਉਹਦੇ ਬਾਰੇ ਜਿਹੜਾ ਟਰੰਪ ਸਰਕਾਰ ਨੇ ਇਸ ਨਾਲ ਗੱਲਬਾਤ ਕਰਦਿਆਂ ਜਿਹੜਾ ਇਹ ਕਿਹਾ ਕਿ ਇਹ ਜਿਹੜੇ ਆਈਸ ਅਫਸਰ ਹੈ ਜੋ ਕਰ ਰਹੇ ਆ, ਕੋਈ ਵੀ ਗਲਤ ਨਹੀਂ ਕਰ ਰਹੇ, ਸਾਰਾ ਕੁਝ ਠੀਕ ਕਰ ਰਹੇ ਆ। ਕਿ ਡੋਨਲਡ ਟਰੰਪ ਨੇ ਕਿਹਾ ਕਿ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ ਗਈ ਤੇ ਸੀ ਬੀ ਐਸ ਨਿਊਜ਼ ਨਾਲ ਇੱਕ ਇੰਟਰਵਿਊ ਦੌਰਾਨ ਟਰੰਪ ਨੇ ਦਾਅਵਾ ਕੀਤਾ ਕਿ ਇਮੀਗ੍ਰੇਸ਼ਨ ਅਦਾਲਤਾਂ ਨੇ ਤੇ ਜੱਜਾਂ ਨੇ ਸਾਨੂੰ ਉਲਝਾ ਕੇ ਰੱਖਿਆ ਹੋਇਆ।
ਹੂੰ ਜੀ।
ਇਹ ਟਰੰਪ ਸਾਹਿਬ ਦਾ ਬਿਆਨ ਹੈ, ਤਾਜ਼ਾ ਬਿਆਨ ਸੀ ਬੀ ਐਸ ਨਿਊਜ਼ ਨਾਲ। ਕਹਿੰਦੇ ਵੀ ਜਿਹੜੀਆਂ ਇੱਥੇ ਦੀਆਂ ਅਦਾਲਤਾਂ ਨੇ ਤੇ ਜਿਹੜੇ ਇੱਥੇ ਦੇ ਜੱਜ ਨੇ, ਉਹ ਸਾਡੇ ਹੱਥ ਬੰਨੀ ਜਾਂਦੇ ਪਏ ਨੇ, ਸਾਡੇ ਸਾਨੂੰ ਕੰਮ ਨਹੀਂ ਕਰਨ ਦੇ।
ਹੂੰ ਹਾਂ, ਮਤਲਬ ਕਾਨੂੰਨ ਨੂੰ ਚੈਲੰਜ ਕਰਦੇ ਪਏ ਨੇ।
ਹਾਂ, ਫਿਰ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਉਹ ਜੱਜ ਨੇ, ਇਹ ਉਹ ਅਦਾਲਤਾਂ ਦੇ ਵਿੱਚ ਲੱਗੇ ਹੋਏ ਜਿਹੜੇ ਜੱਜ ਹੈਗੇ ਨੇ ਜਿਨ੍ਹਾਂ ਨੂੰ ਓਬਾਮਾ ਨੇ ਤੇ ਬਾਈਡਨ ਸਰਕਾਰ ਨੇ ਇਹ ਨਿਯੁਕਤ ਕੀਤਾ ਸੀਗਾ। ਇਸ ਕਰਕੇ ਸਾਡੇ ਜਿਹੜੇ ਆ ਕੰਮਾਂ ਵਿੱਚ ਰੋਕ ਡਾਈ ਜਾ ਰਹੀ ਹੈ, ਜਾਂ ਕਹਿ ਲਓ ਕਿ ਗੈਰ ਉਹ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਨੂੰ ਸ਼ੈਲਟਰ ਦਿੱਤਾ ਜਾ ਰਿਹਾ ਇਹਨਾਂ ਜੱਜਾਂ ਵੱਲੋਂ।
ਜੀ ਜੀ
ਕਹਿੰਦੇ ਵੀ ਹੁਣ ਆਈਸ ਦੇ ਅਫਸਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਵਿੱਚੋਂ ਕੱਢਣ ਲਈ ਆਪਣੀ ਪੂਰੀ ਜ਼ੋਰ ਅਜ਼ਮਾਇਸ਼ ਕਰ ਰਹੇ ਆ ਤੇ ਵੱਡੇ ਪੱਧਰ ਤੇ ਜਿਹੜਾ ਹੈਗਾ ਆ ਅਸੀਂ ਗੈਰ ਕਾਨੂੰਨੀ ਅਤੇ ਜਿਹੜੇ ਕ੍ਰਿਮੀਨਲ ਟਾਈਪ ਦੇ ਲੋਕ ਹੈ ਅਸੀਂ ਉਹਨਾਂ ਨੂੰ ਇੱਥੋਂ ਕੱਢ ਕੇ ਸਾਹ ਲਵਾਂਗੇ। ਆਉਣ ਵਾਲੇ ਕਹਿੰਦੇ ਕੁਝ ਮਹੀਨਿਆਂ ਤੱਕ, ਯਾਨੀ ਕਿ ਦੋ ਹਜ਼ਾਰ ਛੱਬੀ ਤੱਕ, ਇਹ ਖਬਰ ਜ਼ਰੂਰ ਦੱਸ ਦਿੰਦੇ ਹਾਂ ਕਿ ਦੋ ਹਜ਼ਾਰ ਛੱਬੀ ਦੇ ਸ਼ੁਰੂ ਦੇ ਵਿੱਚ ਤੱਕ ਇਹ ਦਸ ਹਜ਼ਾਰ ਹੋਰ ਆਈਸ ਦੇ ਅਫਸਰ ਜਿਹੜੇ ਆ ਉਹ ਭਰਤੀ ਕਰ ਰਹੇ ਆ ਤਾਂ ਕਿ ਫੜੋ ਫੜਾਈ ਜਿਹੜੀ ਹੋਰ ਤੇਜ਼ ਕੀਤੀ ਜਾਵੇ।
ਜੀ
ਸੋ ਆਹ ਜਿਹੜੀ ਗੱਲ ਹੈਗੀ ਆ, ਦੋ ਸੌ ਤੇਈ ਦੇ ਕਰੀਬ ਜਿਹੜੇ ਆ ਲੋਕ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਸੌ ਛਿਆਲੀ ਜਿਹੜੇ ਆ ਉਹ ਟਰੱਕ ਕਮਰਸ਼ੀਅਲ ਡਰਾਈਵਰ ਲਾਇਸੈਂਸ ਵਾਲੇ ਉਹ ਦੱਸੇ ਜਾ ਰਹੇ ਆ। ਉਸ ਤੋਂ ਇਲਾਵਾ ਜਿਹੜੇ ਹੋਰ ਕੁਝ ਲੋਕ ਸੀਗੇ ਜਿਹੜੇ ਕ੍ਰਿਮੀਨਲ ਟਾਈਪ ਦੇ ਸੀ, ਜਿਨ੍ਹਾਂ ਤੇ ਕੋਈ ਕੇਸ ਸੀਗਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਲਾਇਸੈਂਸ ਜਿਹੜੇ ਆ ਰੱਦ ਕੀਤੇ ਗਏ।
ਜੀ ਬਿਲਕੁਲ। ਦਰਸ਼ਕੋ, ਇਹ ਜਿਹੜੀਆਂ ਖਬਰਾਂ ਨੇ ਅਸੀਂ ਯੂਬਾ ਸਿਟੀ ਨਗਰ ਕੀਰਤਨ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋਮਵਾਰ ਦਾ ਦਿਨ ਸੀਗਾ ਔਰ ਸਾਡੀਆਂ ਸ਼ਕਲਾਂ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ। ਇਹ ਨਾ ਸਮਝਿਓ ਕਿ ਕੋਈ ਮਾਲ ਮੂਲ ਛਕਿਆ, ਬਸ ਥਕਾਵਟ ਹੈ ਜੀ ਜਿਸ ਤਰੀਕੇ ਦੇ ਨਾਲ, ਕਿਉਂਕਿ ਲੱਗੇ ਹੋਏ ਸੀਗੇ ਚਾਰ ਚਾਰ ਪੰਜ ਪੰਜ ਦਿਨ, ਛੇ ਛੇ ਦਿਨ ਦੇ, ਤੇ ਅਸੀਂ ਸੋਮਵਾਰ ਦਾ ਦਿਨ ਹੈ, ਤਸਵੀਰਾਂ ਇੱਥੋਂ ਦੀਆਂ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖਬਰ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਸੀਗੀ, ਇਸ ਕਰਕੇ ਅਸੀਂ ਤੁਹਾਡੇ ਤੱਕ ਖਬਰੇ ਪਹੁੰਚਾ ਰਹੇ ਹੈਗੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ, ਅੱਗੇ ਦੇ ਅੱਗੇ ਸ਼ੇਅਰ ਕਰਦੇ ਰਹੋ ਔਰ ਆਪਣੇ ਕਮੈਂਟ ਬਾਕਸ ਦੇ ਵਿੱਚ ਕਿੱਥੋਂ ਕਿੱਥੋਂ ਦੇਖਦੇ ਹੋ, ਕਿਹੜੇ ਕਿਹੜੇ ਟਰੱਕ ਡਰਾਈਵਰ ਸਾਨੂੰ ਦੇਖਦੇ ਹੈਗੇ ਨੇ, ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੀ ਟਿੱਪਣੀ ਸ਼ੁੱਧ ਭਾਸ਼ਾ ਦੇ ਵਿੱਚ, ਸਰਲ ਭਾਸ਼ਾ ਦੇ ਵਿੱਚ ਸਾਡੇ ਤੱਕ ਜ਼ਰੂਰ ਪਹੁੰਚਾਇਓ, ਤਾਂ ਜੋ ਅਸੀਂ ਜੇਕਰ ਕੋਈ ਸਾਡੇ ਤੁਹਾਡੇ ਸੁਝਾਅ ਨੇ ਉਸ ਦੇ ਉੱਪਰ ਵੀ ਚਰਚਾ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ।